ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸੁੱਖ ਦੇ ਬਾਰੇ ਕਿ ਸੁੱਖ ਕੀ ਚੀਜ਼ ਹੈ, ਸੁੱਖ ਕਿਵੇਂ ਮਿਲਦਾ ਹੈ, ਸੁੱਖ ਨੂੰ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਹੈ। ਪੁਰਾਣੇ ਸਮੇਂ ਦੀ ਇੱਕ ਘਟਨਾ ਹੈ। ਕਹਿੰਦੇ ਇੱਕ ਬਹੁਤ ਅਮੀਰ ਬੰਦਾ ਸੀ ਜਿਹਦੇ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ, ਪਰ ਜ਼ਿੰਦਗੀ ਵਿੱਚ ਕੋਈ ਸੁੱਖ ਨਹੀਂ ਸੀ। ਹਰ ਵੇਲੇ ਅੰਦਰ ਤੰਦੂਰ ਵਾਂਗ ਤਪਦਾ ਰਹਿੰਦਾ ਸੀ। ਮਨ ਬੜਾ ਦੁਖੀ, ਬੇਚੈਨ ਤੇ ਉਦਾਸ ਰਹਿੰਦਾ ਸੀ। ਇੱਕ ਦਿਨ ਨਾ ਇਹ ਦੁਖੀ ਹੋ ਕੇ ਇਸ ਅਮੀਰ ਬੰਦੇ ਨੇ ਇੱਕ ਖੁਰਜੀ ਦੇ ਵਿੱਚ ਬਹੁਤ ਸਾਰੇ ਹੀਰੇ ਮੋਤੀ ਪਾਏ, ਘੋੜੇ ਤੇ ਸਵਾਰ ਹੋਇਆ ਅਤੇ ਸੁੱਖ ਦੀ ਖੋਜ ਵਿੱਚ ਨਾ ਘਰੋਂ ਨਿਕਲ ਪਿਆ, ਕਿਉਂਕਿ ਅੰਦਰ ਇਹ ਖਿਆਲ ਸੀ ਬਈ ਮਨ ਬੜਾ ਦੁਖੀ ਰਹਿੰਦਾ, ਮਨ ਬੜਾ ਬੇਚੈਨ ਰਹਿੰਦਾ ਤੇ ਧਨ ਦੌਲਤ ਦੀ ਵੀ ਕੋਈ ਕਮੀ ਨਹੀਂ, ਕਿਉਂ ਨਾ ਕਿਤੋਂ ਸੁੱਖ ਲੱਭ ਲਿਆਵਾਂ, ਸੁੱਖ ਖਰੀਦ ਲਿਆਵਾਂ, ਸੁੱਖ ਦੀ ਖੋਜ ਕਰਾਂ। ਇਹਨਾਂ ਹੀਰੇ ਮੋਤੀਆਂ ਦੇ ਵੱਟੇ ਜੇ ਕਿਤੋਂ ਮੈਨੂੰ ਸੁੱਖ ਮਿਲ ਜਾਏ ਨਾ ਤੇ ਜ਼ਿੰਦਗੀ ਵਿੱਚ ਆਨੰਦ ਆ ਜਾਏ। ਇਹ ਘੋੜੇ ਤੇ ਸਵਾਰ ਹੋਇਆ, ਖੁਰਜੀ ਭਰ ਲਈ ਹੈ ਹੀਰੇ ਮੋਤੀਆਂ ਦੀ ਤੇ ਘਰੋਂ ਨਿਕਲ ਪਿਆ ਵੀ ਕਿਤੋਂ ਕਿਤੇ ਸੁੱਖ ਦੀ ਝਲਕ ਮਿਲ ਜਾਏ। ਖੋਜ ਕਰਦਿਆਂ ਕਰਦਿਆਂ ਨਾ ਇੱਕ ਨਗਰ 'ਚ ਪਹੁੰਚ ਗਿਆ ਤੇ ਉੱਥੇ ਜਾ ਕੇ ਇਹਨੇ ਪੁੱਛਿਆ ਵੀ ਕੋਈ ਇੱਥੇ ਹੈ, ਕੋਈ ਇਸ ਤਰ੍ਹਾਂ ਦਾ ਫਕੀਰ, ਕੋਈ ਰੱਬ ਦਾ ਪਿਆਰਾ ਜਿਹੜਾ ਸੁੱਖ ਦਾ ਰਾਹ ਵਿਖਾ ਦੇਵੇ। ਤੇ ਪਿੰਡ ਵਾਲਿਆਂ ਨੇ ਦੱਸਿਆ ਵੀ ਨਗਰ ਤੋਂ ਬਾਹਰ-ਬਾਹਰ ਨਾ ਇੱਕ ਝੋਪੜੀ ਹੈ ਦਰਿਆ ਦੇ ਕਿਨਾਰੇ ਤੇ, ਉੱਥੇ ਇੱਕ ਫਕੀਰ ਰਹਿੰਦਾ ਤੇ ਫਕੀਰ ਬੜਾ ਅਜੀਬ ਹੈ, ਬੜਾ ਅਦਭੁਤ ਹੈ। ਉਸ ਫਕੀਰ ਦਾ ਜੀਵਨ ਵੀ ਬੜਾ ਕਮਾਲ ਦਾ ਹੈ ਤੇ ਉਹ ਰਸਤਾ ਦੱਸ ਸਕਦਾ ਹੈ ਵੀ ਸੁੱਖ ਕਿਵੇਂ ਮਿਲੇਗਾ, ਕਿਉਂਕਿ ਉਹ ਫਕੀਰ ਬੜਾ ਆਨੰਦ ਵਿੱਚ ਰਹਿੰਦਾ ਤੇ ਬੜਾ ਮਸਤ ਰਹਿੰਦਾ ਹੈ। ਇਹ ਘੋੜਸਵਾਰ ਜਿਹੜਾ ਅਮੀਰ ਸੱਜਣ ਸੀ ਨਾ, ਉਹ ਕੁਟੀਆ ਦੇ ਕੋਲ ਪਹੁੰਚ ਗਿਆ ਤੇ ਫਕੀਰ ਦੇ ਕੋਲ ਜਾ ਕੇ ਬਹਿ ਗਿਆ ਤੇ ਕਹਿਣ ਲੱਗਾ ਕਿ ਮੈਨੂੰ ਕੋਈ ਰਾਹ ਦੱਸੋ ਜਿਹਦੇ ਨਾਲ ਮੈਨੂੰ ਸੁੱਖ ਮਿਲੇ। ਧਨ ਦੌਲਤ ਬਹੁਤ ਹੈ, ਘਰ ਵਿੱਚ ਜ਼ਮੀਨ ਜਾਇਦਾਦ ਦੀ, ਧਨ ਦੀ, ਹੀਰੇ ਮੋਤੀਆਂ ਦੀ, ਸੋਨੇ ਚਾਂਦੀ ਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਪਰ ਮੇਰੇ ਕੋਲ ਕੋਈ ਸੁੱਖ ਨਹੀਂ ਹੈ। ਤੇ ਇਹਨੇ ਇਹ ਵੀ ਕਿਹਾ ਜੀ ਆ ਵੇਖੋ, ਮੈਂ ਹੀਰੇ ਮੋਤੀਆਂ ਦੀ ਆ ਖੁਰਜੀ ਨਾਲ ਭਰ ਕੇ ਲਿਆਇਆ, ਇਹਦੇ ਵੱਟੇ ਮੈਨੂੰ ਕਿਤੇ ਸੁੱਖ ਮਿਲ ਜਾਏ ਨਾ ਤੇ ਕੋਈ ਐਵੇਂ ਦਾ ਰਸਤਾ ਦੱਸ ਦੇਵੋ ਜਿਹਦੇ ਨਾਲ ਜ਼ਿੰਦਗੀ 'ਚ ਆਨੰਦ ਆ ਜਾਏ। ਫਕੀਰ ਜੀ ਉਹ ਖੜੇ ਹੋ ਗਏ। ਉਹਨਾਂ ਨੇ ਕੀ ਕੀਤਾ, ਜਿਹੜੀ ਇਸ ਅਮੀਰ ਬੰਦੇ ਕੋਲ ਹੀਰੇ ਮੋਤੀਆਂ ਵਾਲੀ ਖੁਰਜੀ ਪਈ ਸੀ ਨਾ, ਤੇ ਇਹਨੂੰ ਚੁੱਕਿਆ ਤੇ ਉਹ ਭੱਜ ਪਿਆ।
ਇਹ ਜਿਹੜਾ ਅਮੀਰ ਸੱਜਣ ਆਇਆ ਸੀ, ਇਹ ਵੀ ਬੜਾ ਹੈਰਾਨ ਹੋਇਆ ਬਈ ਇਹ ਕਿਵੇਂ ਦਾ ਫਕੀਰ ਟੱਕਰਿਆ ਜਿਹੜਾ ਮੇਰੇ ਹੀਰੇ ਮੋਤੀਆਂ ਵਾਲੀ ਖੁਰਜੀ ਹੀ ਲੈ ਕੇ ਭੱਜ ਗਿਆ। ਇਹ ਕਿਤੇ ਕੋਈ ਲੁਟੇਰਾ ਤੇ ਨਹੀਂ, ਇਹ ਕੋਈ ਧਨ ਦਾ ਲਾਲਚੀ ਬੰਦਾ ਤੇ ਨਹੀਂ ਜਿਹਨੂੰ ਫਕੀਰ ਲੋਕ ਕਹਿ ਰਹੇ ਨੇ ਵੀ ਕੁਟੀਆ 'ਚ ਰਹਿੰਦਾ ਤੇ ਬੜਾ ਰੱਬ ਦਾ ਪਿਆਰਾ ਹੈ, ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਹੈ, ਪਰ ਇਹ ਤੇ ਇੰਨਾ ਲਾਲਚੀ ਲੱਗਾ ਵੀ ਮੇਰੀ ਹੀਰੇ ਮੋਤੀਆਂ ਵਾਲੀ ਖੁਰਜੀ ਹੀ ਲੈ ਕੇ ਭੱਜ ਪਿਆ। ਇਹ ਜਿਹੜਾ ਸੱਜਣ ਸੀ ਨਾ, ਇਹ ਅਮੀਰ ਬੰਦਾ ਜਿਹੜਾ ਸੁੱਖ ਦੀ ਤਲਾਸ਼ ਵਿੱਚ ਆਇਆ ਸੀ, ਇਹ ਵੀ ਫਕੀਰ ਦੇ ਮਗਰ ਮਗਰ ਘੋੜਾ ਲੈ ਕੇ ਚੱਲ ਪਿਆ ਤੇ ਫਕੀਰ ਅੱਗੇ ਅੱਗੇ, ਇਹ ਸੱਜਣ ਪਿੱਛੇ ਪਿੱਛੇ। ਇਹ ਬੜਾ ਪਰੇਸ਼ਾਨ ਹੋਇਆ ਕਿਉਂਕਿ ਧਨ ਗੁਆਚ ਗਿਆ। ਇਹ ਆਇਆ ਸੀ ਸੁੱਖ ਦੀ ਤਲਾਸ਼ ਵਿੱਚ, ਪਰ ਇਹ ਸੋਚਣ ਲੱਗਾ ਇਹ ਤੇ ਹੋਰ ਜ਼ਿਆਦਾ ਦੁਖੀ ਹੋ ਗਏ। ਆਇਆ ਸੁੱਖ ਲੱਭਣ ਸੀ ਤੇ ਮੈਨੂੰ ਲੱਗਦਾ ਵੀ ਆ ਜਿਹੜਾ ਧਨ ਹੀਰੇ ਮੋਤੀ ਲੈ ਕੇ ਆਇਆ ਸੀ ਇਹਨੂੰ ਵੀ ਗਵਾ ਕੇ ਜਾਵਾਂਗਾ। ਘੋੜਾ ਦੌੜਾ ਦੌੜਾ ਕੇ ਥੱਕ ਗਿਆ ਕਿਉਂਕਿ ਫਕੀਰ ਜੀ ਅਗਾਂਹ ਕਿਤੇ ਜਾ ਚੁੱਕੇ ਸੀ। ਹੁਣ ਇਹ ਘੋੜਾ ਵਾਪਸ ਮੋੜ ਕੇ ਬੜਾ ਪਰੇਸ਼ਾਨ ਵੀ ਹੀਰੇ ਮੋਤੀ ਵੀ ਗੁਆਚ ਗਏ ਨੇ, ਲੱਭਣ ਸੁੱਖ ਆਇਆ ਸੀ ਪਰ ਅੱਗੋਂ ਤੇ ਦੁੱਖ ਮਿਲਿਆ। ਕਿ ਵਾਪਸ ਮੁੜਿਆ ਉਹ ਫਕੀਰ ਦੀ ਝੋਪੜੀ ਵੱਲ ਜਿੱਥੋਂ ਇਹਨੇ ਘੋੜਾ ਦੌੜਾਉਣਾ ਸ਼ੁਰੂ ਕੀਤਾ ਸੀ। ਤੇ ਜਦੋਂ ਝੋਪੜੀ ਦੇ ਨੇੜੇ ਪਹੁੰਚਿਆ ਤੇ ਵੇਖ ਕੇ ਬੜਾ ਹੈਰਾਨ ਹੋਇਆ ਵੀ ਝੋਪੜੀ ਅੰਦਰ ਉਹੀ ਖੁਰਜੀ ਜਿਹੜੀ ਫਕੀਰ ਲੈ ਕੇ ਭੱਜਿਆ ਸੀ ਉਹ ਪਈ ਹੋਈ ਹੈ। ਇਹ ਘੋੜੇ ਤੋਂ ਉੱਤਰ ਕੇ ਨੇੜੇ ਆਇਆ, ਇਹਨੇ ਖੁਰਜੀ ਖੋਲ੍ਹ ਕੇ ਵੇਖਿਆ, ਹੀਰੇ ਮੋਤੀ ਗਿਣੇ, ਉਹ ਸਾਰੇ ਪੂਰੇ ਸਨ। ਇਹ ਬੜਾ ਹੈਰਾਨ ਹੋਇਆ ਤੇ ਬੜਾ ਖੁਸ਼ ਵੀ ਹੋਇਆ ਕਿਉਂਕਿ ਦੁੱਖ ਤੋਂ ਬਾਅਦ ਇੱਕਦਮ ਸੁੱਖ ਮਿਲਿਆ, ਗੁਆਚੀ ਹੋਈ ਚੀਜ਼ ਮਿਲ ਗਈ ਤੇ ਸੁੱਖ ਮਿਲਿਆ। ਇਹ ਖੁਸ਼ੀ ਨਾਲ ਝੂਮ ਉੱਠਿਆ ਤੇ ਹੱਥ ਜੋੜ ਕੇ ਪ੍ਰਮਾਤਮਾ ਦਾ ਸ਼ੁਕਰ ਕਰਨ ਲੱਗਾ ਵੀ ਤੂੰ ਮੇਰੀ ਮਦਦ ਕੀਤੀ ਹੈ ਕਿ ਇਹ ਜਿਹੜਾ ਮੇਰਾ ਧਨ ਹੀਰੇ ਮੋਤੀ ਜਿਹੜੇ ਮੈਂ ਬੜੀ ਕੋਸ਼ਿਸ਼ ਨਾਲ ਇਕੱਠੇ ਕੀਤੇ ਸੀ ਮੈਨੂੰ ਵਾਪਸ ਮਿਲ ਗਏ ਨੇ। ਇਹ ਹਾਲੇ ਬੜੀ ਖੁਸ਼ੀ ਨਾਲ ਪ੍ਰਮਾਤਮਾ ਦਾ ਸ਼ੁਕਰ ਕਰ ਹੀ ਰਿਹਾ ਸੀ, ਉਧਰੋਂ ਝਾੜੀਆਂ ਦੇ ਓਹਲੋਂ ਫਕੀਰ ਵੀ ਆ ਗਿਆ ਤੇ ਆ ਕੇ ਉਹ ਸੱਜਣ ਨੂੰ ਕਹਿਣ ਲੱਗਾ, ਕਹਿੰਦਾ ਜੀ ਮਿਲਿਆ ਕੋਈ ਸੁੱਖ, ਮਿਲੀ ਕੋਈ ਸੁੱਖ ਦੀ ਝਲਕ, ਮਿਲਿਆ ਕੁਛ ਆਨੰਦ? ਫਕੀਰ ਨੇ ਇਸ ਸੱਜਣ ਨੂੰ ਆ ਕੇ ਕਿਹਾ ਤੇ ਇਹ ਸੱਜਣ ਵੀ ਬੜਾ ਹੈਰਾਨ ਹੋਇਆ। ਫਕੀਰ ਨੂੰ ਉਹ ਸੱਜਣ ਕਹਿਣ ਲੱਗਾ ਵੀ ਤੁਸੀਂ ਤੇ ਮੈਨੂੰ ਬਹੁਤ ਜ਼ਿਆਦਾ ਖੱਜਲ ਕੀਤਾ। ਤੇ ਫਕੀਰ ਜੀ ਕਹਿਣ ਲੱਗੇ ਇਹ ਤੇਰੇ ਲਈ ਕੀਤਾ ਸੀ, ਮੈਨੂੰ ਤੇਰੇ ਹੀਰੇ ਮੋਤੀਆਂ ਦਾ ਕੋਈ ਲਾਲਚ ਨਹੀਂ ਸੀ, ਨਾ ਮੈਂ ਤੇਰੀ ਇਹ ਹੀਰੇ ਮੋਤੀਆਂ ਵਾਲੀ ਖੁਰਜੀ ਲੈਣਾ ਚਾਹੁੰਦਾ ਸੀ, ਬਸ ਮੈਂ ਤਾਂ ਤੇਰੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਸੀ ਜਿਹੜਾ ਤੂੰ ਸਵਾਲ ਕੀਤਾ ਸੀ ਕਿ ਜ਼ਿੰਦਗੀ ਵਿੱਚ ਬੜਾ ਦੁੱਖ ਹੈ, ਜ਼ਿੰਦਗੀ ਵਿੱਚ ਬੜੀ ਨਿਰਾਸ਼ਾ ਹੈ, ਮੈਂ ਤੇ ਤੈਨੂੰ ਉਹਦਾ ਉੱਤਰ ਦੇਣਾ ਚਾਹੁੰਦਾ ਸੀ। ਤੇ ਫਕੀਰ ਜੀ ਅੱਗੋਂ ਕਹਿਣ ਲੱਗੇ ਕਿ ਇਹ ਸਾਰਾ ਕੁਝ ਤੇਰੇ ਲਈ ਕੀਤਾ, ਹੁਣ ਤੂੰ ਆਪ ਦੱਸ, ਇਹ ਜੋ ਖੁਰਜੀ ਤੇਰੇ ਕੋਲ ਹੈ, ਕਦੇ ਇਹਨੂੰ ਵੇਖ ਕੇ ਅੱਜ ਜਿੰਨਾ ਖੁਸ਼ ਹੋਇਆ ਸੀ ਤੂੰ ਪਹਿਲਾਂ? ਤੇ ਉਹ ਸੱਜਣ ਕਹਿਣ ਲੱਗਾ, ਜੀ ਕਦੇ ਵੀ ਮੈਂ ਇੰਨਾ ਖੁਸ਼ ਨਹੀਂ ਸੀ ਹੋਇਆ ਜਿੰਨਾ ਇਹਦੇ ਗੁਆਚ ਜਾਣ ਤੋਂ ਬਾਅਦ ਜਦੋਂ ਇਹ ਮੈਨੂੰ ਵਾਪਸ ਮਿਲੀ ਹੈ ਖੁਰਜੀ, ਜਿੰਨਾ ਅੱਜ ਖੁਸ਼ ਹੋਇਆ। ਤੇ ਫਕੀਰ ਜੀ ਕਹਿਣ ਲੱਗੇ, ਤੂੰ ਕਦੇ ਇਹਦੇ ਲਈ ਇੰਨਾ ਧੰਨਵਾਦ ਕੀਤਾ ਸੀ ਪ੍ਰਮਾਤਮਾ ਦਾ ਜਿੰਨਾ ਅੱਜ ਕੀਤਾ ਗੁਆਚ ਜਾਣ ਤੋਂ ਬਾਅਦ ਜਦ ਇਹ ਦੁਬਾਰਾ ਤੈਨੂੰ ਵਾਪਸ ਮਿਲੀ ਹੈ? ਤੇ ਉਹ ਸੱਜਣ ਕਹਿਣ ਲੱਗਾ, ਜੀ ਮੈਂ ਕਦੇ ਵੀ ਪ੍ਰਮਾਤਮਾ ਦਾ ਇੰਨਾ ਧੰਨਵਾਦ ਨਹੀਂ ਸੀ ਕੀਤਾ। ਤੇ ਫਕੀਰ ਜੀ ਕਹਿਣ ਲੱਗੇ, ਬਸ ਇਹੀ ਰਸਤਾ ਸੁਖੀ ਹੋਣ ਦਾ, ਜੋ ਕੁਛ ਤੁਹਾਡੇ ਕੋਲ ਹੈ, ਜੋ ਕੁਛ ਵੀ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੋਇਆ ਹੈ, ਉਹਦੇ ਲਈ ਉਸ ਦਾ ਧੰਨਵਾਦ ਕਰੋ। ਜਿਵੇਂ ਤੁਹਾਨੂੰ ਖੁਰਜੀ ਦੁਬਾਰਾ ਮਿਲੀ ਹੈ ਤੇ ਤੁਸੀਂ ਪਰਮਾਤਮਾ ਦਾ ਧੰਨਵਾਦ ਕੀਤਾ ਹੈ, ਉਹਦਾ ਸ਼ੁਕਰ ਕੀਤਾ ਤੇ ਤੁਹਾਨੂੰ ਬੜਾ ਆਨੰਦ ਮਿਲਿਆ। ਇਸੇ ਤਰ੍ਹਾਂ ਜਦੋਂ ਰੋਜ਼ ਸਵੇਰੇ ਉੱਠਦੇ ਹੋ ਨਾ, ਜਦੋਂ ਸਵੇਰੇ ਨਵਾਂ ਦਿਨ ਚੜ੍ਹਦਾ ਤੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰ ਕਰੋ ਵੀ ਅੱਜ ਮੈਨੂੰ ਨਵਾਂ ਦਿਨ ਮਿਲਿਆ ਹੈ, ਅੱਜ ਫਿਰ ਮੈਨੂੰ ਇੱਕ ਦਿਨ ਹੋਰ ਜਿਉਣ ਵਾਸਤੇ ਮਿਲ ਗਿਆ। ਇਹ ਸਾਹ ਚੱਲ ਰਹੇ ਨੇ, ਇਹ ਸਭ ਕੁਛ ਜੋ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੋਇਆ ਉਹਦੇ ਲਈ ਸ਼ੁਕਰ ਕਰੋ, ਹਰ ਇੱਕ ਚੀਜ਼ ਲਈ, ਕਿਉਂਕਿ ਤੁਸੀਂ ਉਸ ਪਰਮਾਤਮਾ ਦਾ ਸ਼ੁਕਰ ਕਰਨਾ ਭੁੱਲ ਚੁੱਕੇ ਹੋ ਤਾਂ ਦੁਖੀ ਰਹਿੰਦੇ ਹੋ। ਜਿੱਦਣ ਤੁਸੀਂ ਹਰ ਇੱਕ ਚੀਜ਼ ਲਈ, ਜਿਵੇਂ ਅੱਜ ਇਹ ਖੁਰਜੀ ਤੁਹਾਨੂੰ ਦੁਬਾਰਾ ਵਾਪਸ ਮਿਲੀ ਹੈ ਗੁਆਚ ਜਾਣ ਤੋਂ ਬਾਅਦ, ਉਹਦਾ ਸ਼ੁਕਰ ਕੀਤਾ ਹੈ, ਇਵੇਂ ਹੀ ਜਦੋਂ ਤੁਸੀਂ ਹਰ ਚੀਜ਼ ਲਈ ਉਹਦਾ ਰੋਜ਼ ਸ਼ੁਕਰ ਕਰੋਗੇ, ਰੋਜ਼ ਨਵਾਂ ਦਿਨ ਚੜ੍ਹੇਗਾ ਉਹਦਾ ਸ਼ੁਕਰ ਕਰੋਗੇ, ਇਹ ਸਵਾਸਾਂ ਵੱਲ ਵੇਖ ਕੇ ਉਹਦਾ ਸ਼ੁਕਰ ਕਰੋਗੇ, ਪਰਿਵਾਰ ਵੱਲ, ਜ਼ਮੀਨ ਜਾਇਦਾਦ ਵੱਲ, ਸਰੀਰ ਵੱਲ, ਹਰ ਇੱਕ ਚੀਜ਼ ਲਈ ਹਰ ਰੋਜ਼ ਨਵਾਂ ਵੇਖ ਕੇ ਇਹਨੂੰ ਸ਼ੁਕਰ ਕਰੋਗੇ ਨਾ, ਤੇ ਬੜਾ ਆਨੰਦ ਮਿਲੇਗਾ। ਤੇ ਨਾਲੇ ਫਕੀਰ ਜੀ ਨੇ ਕਿਹਾ ਵੀ ਜਿਵੇਂ ਅੱਜ ਵੇਖ ਦੁੱਖ ਇੱਕ ਪਲ ਵਿੱਚ ਸੁੱਖ ਵਿੱਚ ਬਦਲ ਗਿਆ। ਜਦੋਂ ਤੂੰ ਵਾਪਸ ਆ ਕੇ ਝੋਪੜੀ ਵਿੱਚ ਪਈ ਹੋਈ ਆਪਣੀ ਖੁਰਜੀ ਵੇਖੀ ਤੇ ਜਿਹੜਾ ਮਨ ਦੁਖੀ ਸੀ ਨਾ, ਉਹ ਖੁਸ਼ ਹੋ ਗਿਆ, ਉਹ ਆਨੰਦ 'ਚ ਬਦਲ ਗਿਆ। ਇਸ ਕਰਕੇ ਦੁੱਖ ਕਦੋਂ ਸੁੱਖ ਬਣ ਜਾਏ, ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਇਸ ਕਰਕੇ ਇਹ ਦੁੱਖ ਜਿਹੜਾ ਹੈ ਇਹ ਇਸ ਕਰਕੇ ਹੀ ਲੱਗਦਾ ਹੈ ਕਿ ਅਸੀਂ ਪਰਮਾਤਮਾ ਦੇ ਸ਼ੁਕਰ ਤੋਂ, ਦੇ ਨਾਮ ਤੋਂ ਵਿਛੜੇ ਹੋਏ ਹਾਂ। ਦੁੱਖ ਤਦੇ ਜਦ ਵਿਸਰ ਜਾਏ, ਇਸ ਕਰਕੇ ਉਹਦਾ ਸ਼ੁਕਰ ਕਰਿਆ ਕਰ। ਤੇ ਇਸ ਅਮੀਰ ਸੱਜਣ ਨੇ ਉਸ ਫਕੀਰ ਅੱਗੇ ਨਮਸਕਾਰ ਕੀਤੀ ਵੀ ਸੱਚਮੁੱਚ ਮੈਨੂੰ ਅੱਜ ਖੁਸ਼ੀਆਂ ਦਾ ਰਾਹ ਲੱਭ ਗਿਆ, ਮੈਨੂੰ ਆਨੰਦ ਦਾ ਰਸਤਾ ਲੱਭ ਗਿਆ, ਮੈਨੂੰ ਉਹ ਜੀਵਨ ਜਾਚ ਸਿੱਖਣ ਵਾਸਤੇ ਮਿਲ ਗਈ ਜਿਹਦੇ ਨਾਲ ਸੁਖੀ ਤੇ ਖੁਸ਼ ਹੋਇਆ ਜਾ ਸਕਦਾ ਹੈ। ਤੁਸੀਂ ਮੈਨੂੰ ਪ੍ਰੈਕਟੀਕਲ ਕਰਕੇ ਵਿਖਾ ਦਿੱਤਾ ਵੀ ਖੁਸ਼ ਕਿਵੇਂ ਰਹਿਣਾ, ਆਨੰਦ 'ਚ ਕਿਵੇਂ ਰਹਿਣਾ। ਸੋ ਸਾਨੂੰ ਵੀ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ 'ਚ ਅਸੀਂ ਸੁਖੀ ਤੇ ਖੁਸ਼ ਕਿਵੇਂ ਰਹਿ ਸਕਦੇ ਹਾਂ। ਤੇ ਸੁੱਖ ਵਿੱਚ ਰਹਿਣ ਦਾ ਜਿਹੜਾ ਰਸਤਾ ਹੈ ਉਹ ਪਰਮਾਤਮਾ ਦੇ ਸ਼ੁਕਰ ਚੋਂ ਹੀ ਮਿਲਦਾ ਹੈ।
ਖੁਸ਼ੀਆਂ ਤੇ ਆਨੰਦ ਵਿੱਚ ਜਿਉਣ ਦਾ ਜਿਹੜਾ ਤਰੀਕਾ ਹੈ, ਉਹ ਪਰਮਾਤਮਾ ਦਾ ਧੰਨਵਾਦ ਕਰਨ ਦੇ ਵਿੱਚੋਂ ਹੀ ਮਿਲਦਾ ਹੈ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।